ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਕੋਟਕਪੂਰੇ ਤੋਂ ਰਾਮੇਆਣੇ ਨੂੰ ਜਿਹੜੀ ਸੜਕ ਲੰਘਦੀ ਹੈ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਤੇ ਜਿਹੜਾ ਘਰ ਚੋਂ ਵੀਡੀਓ ਬਣਾ ਰਿਹਾ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ। ਇਹਦੇ ਕੋਲ ਮੱਝਾਂ ਬਹੁਤ ਸਾਰੀਆਂ ਵਿਕਰੀ ਵਾਲੀਆਂ ਆਉਂਦੀਆਂ। ਕਈ ਵੀਰ ਫੋਨ ਲਾਉਂਦੇ ਹੁੰਦੇ ਆ ਵੀ ਮੱਝ ਚੰਗੀ ਲੈਣੀ ਹੈ, ਤਾਂ ਇੱਥੇ ਵੀ ਤੁਹਾਨੂੰ ਹਰ ਟਾਈਮ ਹੀ ਪਸ਼ੂ ਵਿਕਰੀ ਵਾਲਾ ਅਵੇਲੇਬਲ ਮਿਲੂਗਾ। ਚੰਗੀਆਂ ਮੱਝਾਂ ਹੁੰਦੀਆਂ ਇਸ ਵੀਰ ਕੋਲ। ਬਾਕੀ ਪਸ਼ੂ ਤਾਂ ਖੈਰ ਤੁਸੀਂ ਆ ਕੇ ਦੇਖਣਾ ਹੁੰਦਾ, ਜਿਹੜਾ ਖਰੀਦਣਾ ਚਾਹੋ ਉਹ ਮੌਕੇ ਦੀ ਗੱਲ ਹੈ ਵੀ ਕਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਜਾਂ ਉਹਦੇ ਤੋਂ ਕੀ ਤੁਸੀਂ ਦੁੱਧ ਚੋ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ 6 ਮੱਝਾਂ ਇਸ ਟਾਈਮ ਵਿਕਰੀ ਵਾਲੀਆਂ ਖੜੀਆਂ ਵੀਰ ਕੋਲ, ਜਿਹੜੀਆਂ ਤੁਹਾਨੂੰ ਮੈਂ ਦਿਖਾ ਦੂੰਗਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਰੇਟ ਸਾਰੇ ਪਸ਼ੂਆਂ ਦੇ ਵੀਡੀਓ ਦੇ ਵਿੱਚ ਹੀ ਕਰਨੇ ਆ, ਪਰ ਫਿਰ ਵੀ ਬੇਨਤੀ ਇਹ ਹੈ ਵੀ ਪਸ਼ੂ ਆ ਕੇ ਦੇਖਿਆ ਕਰੋ। ਜਦੋਂ ਕੋਲ ਖੜ ਕੇ ਪਸ਼ੂ ਦੇਖਦੇ ਆ ਨਾ, ਉਹਦੀ ਸਹੀ ਜੱਜਮੈਂਟ ਆਉਂਦੀ ਹੈ ਵੀ ਜੋ ਡਿਮਾਂਡ ਰੱਖੀ ਗਈ ਹੈ ਪਸ਼ੂ ਦੇ ਹਿਸਾਬ ਤੇ ਉਹ ਜੱਚਦੀ ਹੈ, ਪੁੱਗਦੀ ਹੈ, ਫੇਰ ਹੀ ਸੌਦੇ ਹੁੰਦੇ ਆ। ਇੱਕ ਹੀ ਮੱਝ ਆ ਸੂਈ ਸਵਾਈ, ਜਿਹਦੇ ਬਾਰੇ ਆਪਾਂ ਪਹਿਲਾਂ ਗੱਲ ਕਰਾਂਗੇ, ਉਦੋਂ ਬਾਅਦ ਤੁਹਾਨੂੰ ਗੱਭਣ ਮੱਝਾਂ ਦਿਖਾਉਣੇ ਆ। ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਮਿਲਦੇ ਆ ਬਾਈ ਨੂੰ। ਗੋਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੋਰੇ ਬਾਈ, 6 ਮੱਝਾਂ ਦਿਖਾਉਣ ਲੱਗੇ ਅੱਜ।
ਹਾਂਜੀ ਬਾਈ ਜੀ।
ਪਸ਼ੂ ਤਾਂ ਇਸੇ ਤਰ੍ਹਾਂ ਹੀ ਹੁੰਦੇ ਆ, 5-6 ਖੜੇ?
ਹਾਂਜੀ, ਇਸ ਤੋਂ ਹੀ ਵੱਧ ਹੁੰਦਾ, ਪਹਿਲਾਂ ਗਰਮੀ ਜ਼ਿਆਦਾ ਸੀ ਜੀ।
ਠੀਕ ਹੈ।
ਹੁਣ ਵੀ ਤਾਪ ਵੱਧ ਪੈਂਦਾ ਜੀ।
ਠੀਕ ਹੈ। ਤੇ ਹੁਣ ਸਿਆਲ ਸਿਆਲ ਤਾਂ ਫਿਰ ਇਸੇ ਤਰ੍ਹਾਂ ਰੌਣਕ ਲਾਈ ਰੱਖਾਂਗੇ।
ਹਾਂਜੀ, 12 ਤੋਂ 15 ਮੱਝਾਂ ਤੱਕ ਹੁੰਦੀਆਂ ਜੀ।
ਠੀਕ ਹੈ ਬਾਈ, ਸ਼ੁਰੂਆਤ ਪਹਿਲੇ ਨੰਬਰ ਤੇ ਝੋਟੀ ਤੋਂ ਕਰਦੇ ਆ। ਕਿੰਨਵਾਂ ਸੂਆ?
ਦੂਜਾ ਸੂਆ ਜੀ। ਇਹ ਰਾਤ ਸੂਈ ਹੈ ਤੇ ਜੇਰ ਪੈ ਗਈ ਇਹਦੀ।
ਠੀਕ ਹੈ।
ਦੁੱਧ ਕੱਢਿਆ 3 3.5 ਕਿਲੋ ਜੀ।
ਠੀਕ ਹੈ।
6 ਦੰਦ ਦਾ ਮੂੰਹ ਜੀ।
ਮੂੰਹ 6 ਦੰਦ, ਦੂਜਾ ਸੂਆ।
ਹਾਂਜੀ।
ਬੱਚਾ ਇਹਨੇ ਬਾਈ ਕੀ ਦਿੱਤਾ?
ਬੱਚਾ ਕੱਟੀ ਹੈ ਜੀ।
ਕੀ ਰੇਟ ਰਹਿਣਾ ਇਹਦਾ?
ਇਹਦਾ 1,65,000 ਰੁਪਏ ਜੀ।
ਤੋਰੀਂ ਬਈ। ਸੋ ਦੋਸਤੋ, 1,65,000 ਡਿਮਾਂਡ ਹੈ। ਬੱਚਾ ਇਹਦੇ ਨਾਲ ਕੱਟੀ ਹੈ, ਰਾਤ ਸੂਈ ਹੈ, ਸਵੇਰ ਇਹਦੀ ਜੇਰ ਪਈ ਹੈ ਤੇ ਜੇਰ ਪੈਣ ਤੋਂ ਪਹਿਲਾਂ ਦੁੱਧ ਜਿਹੜਾ ਉਹ 3 3.5 ਕਿਲੋ ਵਾਂਗੂ ਕੱਢਿਆ ਹੈ। ਥਣ ਦਾ ਸਾਈਜ਼ ਤੁਹਾਨੂੰ ਦੱਸੂਗਾ ਵੀ ਮੱਝ ਜਿਹੜੀ ਇਹ ਕਿੰਨਾ ਕੁ ਦੁੱਧ ਦੇ ਸਕਦੀ ਹੈ, ਕਿਉਂਕਿ ਦੂਹਰੇ ਥਣ ਵਾਲੀ ਮੱਝ ਹੈ, ਇਹ ਨਹੀਂ ਵੀ ਕੋਈ ਪਤਲਾ ਜਿਹਾ ਥਣ ਲੱਗਾ ਹੋਊਗਾ। ਹਜੇ ਤਾਜੀ ਸੂਈ ਵੀ ਹੈ, ਉਹਦੇ ਕਰਕੇ ਤੁਹਾਨੂੰ ਥੋੜਾ ਜਿਹਾ ਪਸ਼ੂ ਦੀ ਬਣਤਰ ਜਿਹੜੀ ਉਹ ਹੋਰ ਹਿਸਾਬ ਨਾਲ ਦਿਸਦੀ ਹੁੰਦੀ। ਜਦੋਂ ਕਰਮਾਂ ਵਾਲੀ ਸੂਏ ਤੋਂ ਬਾਹਰ ਆ ਜਾਂਦੀ ਹੈ, ਪੱਠਾ ਨੀਰਾ ਰੱਜ ਕੇ ਜਦੋਂ ਖਾ ਲਿਆ ਇਹਨੇ, ਤਾਂ ਇਹੀ ਤੁਹਾਨੂੰ ਢਾਂਚਾ ਬੜਾ ਵੱਡਾ ਲੱਗੂਗਾ। ਥਣ ਬਾਰੇ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਦੂਹਰਾ ਥਣ, ਬਹੁਤ ਸੋਹਣਾ ਸਾਈਜ਼ ਥਣ ਦਾ, ਇੱਥੋਂ ਤੁਸੀਂ ਦੇਖੋ। ਤੇ ਹਜੇ ਇਹ ਦੁੱਧ ਇਹਦੇ ਚੋਂ ਕੱਢਿਆ ਹੋਇਆ, ਤੁਸੀਂ ਅੰਦਾਜ਼ਾ ਲਾਓ ਵੀ ਜਦੋਂ ਫੁੱਲ ਪਸਮਾ 'ਚ ਇਹ ਝੋਟੀ ਸੀਗੀ ਉਦੋਂ ਥਣ ਕਿੰਨਾ ਕੁ ਮਜ਼ਬੂਤ ਦਿਸਦਾ ਹੋਊਗਾ। ਹੁਣ ਵੀ ਤੁਸੀਂ ਥਣ ਦੇਖ ਲਓ, ਕਿਉਂਕਿ ਹਜੇ ਥਣਾਂ 'ਚ ਦੁੱਧ ਪੂਰਾ ਹੀ ਪਿਆ ਹੈ, ਜੋਸ਼ ਚੰਗਾ ਹੈ, ਥਣ ਦਾ ਸਾਈਜ਼ ਫੇਰ ਦੇਖ ਲਓ। ਕੱਟੀ ਵੀ ਇਹਦੇ ਨਾਲ ਇਹਦੇ ਵਾਂਗੂ ਹੀ ਹੈ, ਲਗਭਗ ਮੱਝ ਵਰਗੀ ਕੱਟੀ ਹੈ ਦੋਸਤੋ। ਜਿੰਨੇ ਕੁ ਵਾਲ ਮੱਝ ਦੀ ਪੂਛ 'ਚ ਤੁਹਾਨੂੰ ਵਾਈਟ ਦਿਸਦੇ ਆ, ਇੰਨੇ ਕੁ ਉਹਦੀ ਪੂਛ ਦੇ ਵਿੱਚ ਤੁਹਾਨੂੰ ਵਾਈਟ ਦਿਸਣਗੇ। ਮੈਂ ਇਸ ਸਾਈਡ ਤੇ ਹੁੰਨਾ, ਗੋਰੇ ਬਾਈ ਹੋਇਓ ਪਾਸੇ ਇੱਧਰੋਂ। ਸੋ ਹੁਣ ਮੱਝ ਦਾ ਹਵਾਨਾ ਦੇਖੋ, ਦੂਜਾ ਸੂਆ ਤੇ 6 ਦੰਦ ਹੈ।
ਅੱਛਾ, ਪਿਓਰ 6 ਦੰਦ ਆ ਜੀ, ਦਿਖਾਉਂਦੀ ਹੈ ਜੀ।
ਠੀਕ ਹੈ। ਸੋ ਦੋਸਤੋ, ਦੰਦ ਤੁਸੀਂ ਦੇਖ ਲਓ, ਸਾਈਡਾਂ ਤੇ ਤੁਹਾਨੂੰ ਕੰਨੀਆਂ ਖੜੀਆਂ ਦਿਸਦੀਆਂ ਹੋਣਗੀਆਂ। ਇਹ ਕੱਟੀ ਇਹਦੇ ਨਾਲ।
ਅਸਲ 'ਚ ਪਹਿਲਾਂ ਮਨ ਨਹੀਂ ਸੀ ਜੀ ਸ਼ਾਮ ਨੂੰ ਵੀਡੀਓ ਬਣਾਵਾਂਗੇ ਜੀ।
ਅੱਛਾ,
ਮੈਂ ਕਿਹਾ ਉਦੋਂ ਨੂੰ ਲੇਵਾ ਫੇਰ ਭਰੇ ਹੋਊਗੀ ਜੀ।
ਠੀਕ ਹੈ, ਤਾਂ ਥੋੜੀ ਵੱਧ ਚੋਲੀ।
ਫੇਰ ਕੋਈ ਤੁਹਾਡੀਆਂ ਵੀ ਮਜਬੂਰੀਆਂ ਹੁੰਦੀਆਂ, ਸਾਡੀਆਂ ਵੀ ਹੁੰਦੀਆਂ ਜੀ।
ਸਹੀ ਹੈ। ਸੋ ਦੋਸਤੋ, ਤਾਂ ਦੁੱਧ ਥੋੜਾ ਜਿਹਾ ਵੱਧ ਬਾਈ ਨੇ ਚੋਲਿਆ, ਹਾਲਾਂਕਿ ਹਵਾਨੇ 'ਚ ਕੋਈ ਕਮੀ ਨਹੀਂ, ਬਹੁਤ ਵੱਡਾ ਹਵਾਨਾ ਹੁਣ ਵੀ ਦਿਸਦਾ ਤੇ ਨਹੀਂ ਥੋੜਾ ਜਿਹਾ ਹੋਰ ਦੁੱਧ ਹਿਸਾਬ ਨਾਲ ਕੱਢਿਆ ਜਾਂਦਾ।
ਬਾਕੀ ਸੇਵਾ ਵਾਲਾ ਹੋਵੇ ਜੀ, ਗਰੰਟੀ ਨਹੀਂ ਦਿੰਦਾ ਮੈਂ। 20 ਲੀਟਰ, 18 ਤੋਂ 20 ਲੀਟਰ ਇੰਨੇ ਐਡੀਆਂ ਐਡੀਆਂ ਮਹਿੰਗੀਆਂ ਇਹਨੂੰ ਕੋਈ ਬਾਹਲਾ ਨਹੀਂ ਜੀ, ਕਿਉਂਕਿ ਇਕੱਲਾ weight ਨਹੀਂ ਜੀ, ਕੁਆਲਿਟੀ ਵੀ ਹੈਗੀ ਹੈ।
ਠੀਕ ਹੈ, ਚਲੋ ਦੁੱਧ ਸਹੀ ਹੈ। ਸੋ ਦੋਸਤੋ, ਦੁੱਧ ਤੁਹਾਡੀ ਸੇਵਾ ਦਾ, ਪਰ ਥਣ ਹਵਾਨੇ ਵਾਲੇ ਪੱਖ ਤੋਂ ਬਹੁਤ ਚੰਗੀ ਮੱਝ। ਇੱਕ ਹੋਰ ਮੱਝ ਤੁਹਾਨੂੰ ਦਿਖਾਉਣਾ। ਕਿੰਨਵਾਂ ਸੂਆ ਸੂ ਬਾਈ?
ਇਹ ਵੀ ਦੂਜਾ ਸੂਆ ਜੀ, ਇਹ 5-4 ਦਿਨ ਲੈ ਜੂਗੀ ਜੀ।
ਕਿੰਨਾ ਚਿਰ ਲੈ ਜੂਗੀ? ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀ 1,65,000 ਰੁਪਏ ਜੀ।
ਠੀਕ ਹੈ, ਦੋਰੀ ਬਾਈ, 1,65,000 ਹੀ ਇਹਦਾ ਰੇਟ ਹੈ।
ਅਸਲ 'ਚ ਜਦੋਂ ਨੂੰ ਮਨ ਬਣਾਈਦਾ ਨਾ ਜੀ ਵੀ ਵੀਡੀਓ ਬਣਾਓ, ਉਦੋਂ ਨੂੰ ਮਾਲ ਵਿਕ ਜਾਂਦਾ ਜੀ।
ਠੀਕ ਹੈ। ਸੋ ਦੋਸਤੋ, ਪੁਰਾਣਾ ਵਪਾਰ ਤੇ ਨਾਲ ਇਹ ਵੀ ਹੈ ਵੀ ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਬਾਈ ਹੋਰਿਆਂ ਨਾਲ ਜੁੜੇ ਆ ਤੇ ਇਦਾਂ ਦੇ ਵੀਰ ਡੇਅਰੀਆਂ ਵਾਲੇ ਜੁੜੇ ਆ ਵੀ ਜੇ ਮੱਝਾਂ ਤੇ ਆ ਜਾਂਦੇ ਆ ਤਾਂ ਵੀਰ ਦੱਸਦਾ ਵੀ ਕਈ ਵਾਰਾਂ 6 ਖੜੀਆਂ ਹੋਣ, ਜਿਵੇਂ ਅੱਜ 6 ਖੜੀਆਂ ਤੇ ਜੇ ਕੋਈ ਗਾਹਕ ਆ ਗਿਆ ਹੋ ਸਕਦਾ 6 ਦਾ ਹੀ ਸੌਦਾ ਕਰਕੇ ਲੈ ਜੇ, ਕਿਉਂਕਿ ਗਾਹਕ ਨੂੰ ਵੀ ਇੱਕ ਯਕੀਨ ਬਣਿਆ ਹੋਇਆ ਹੁੰਦਾ। ਬਈ ਗੋਰੇ ਬਈ, ਇਹਦਾ ਗੇੜਾ ਇੱਕ ਹੋਰ ਕਢਾਓ, ਬਹੁਤ ਚੰਗੀ ਬਣੂਗੀ ਦੋਸਤੋ ਮੱਝ। ਥੱਲਿਓਂ ਹਜੇ ਢਿੱਲ ਪਈ ਆ ਹਵਾਨੇ 'ਚ, ਬਣਤਰ ਤੁਰਦੀ ਦੀ ਦੇਖਿਓ ਤੁਸੀਂ, ਤੁਹਾਨੂੰ ਪਸੰਦ ਆਊਗੀ। 1,65,000 ਹੀ ਇਹਦਾ ਰੇਟ ਹੈ। ਬਾਕੀ ਇੱਥੇ ਆ ਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰੋ ਜੇ ਰੇਟ ਦੇ ਵਿੱਚੋਂ ਕੀ ਵੀਰ ਮਾਨਤਾਨ ਤੁਹਾਡਾ ਕਰਦਾ ਹੈ।
ਬਾਕੀ ਬਹੁਤ ਠੰਡੀ ਹੈ ਜੀ, ਜਦੋਂ ਆਪਾਂ ਐ ਬਹਿਣੇ ਆ ਨਾ ਜੀ ਤੇ ਪੂਛ ਚੱਕ ਲੈਂਦੀ ਹੈ।
ਠੀਕ ਹੈ। ਸੋ ਦੋਸਤੋ, ਸਹੀ ਹੈ। ਸੋ ਦੋਸਤੋ, ਗਾਵਾਂ ਵਰਗੀ ਹੈ, ਮੈਨੂੰ ਪਤਾ ਪਾਸ ਵੀ ਐਵੇਂ ਹੀ ਹੋ ਜਾਣੀ ਇਹ।
ਹਜੇ ਆ ਲੇਵਾ ਸਾਰਾ ਸਫੇਦ, ਪਿਛਲੇ ਸੂਏ ਵੀ ਦੇਖੀਏ ਬਹੁਤ ਜ਼ਿਆਦਾ ਲੇਵਾ ਕਰਦੀ ਹੈ ਜੀ।
ਠੀਕ ਹੈ, ਓਕੇ। ਸੋ ਬੜੀ ਚੰਗੀ ਬਾਈ ਕਹਿੰਦਾ ਬਣਦੀ ਹੈ ਦੋਸਤੋ, ਥਣਾਂ 'ਚ ਬਿੱਥੀ ਬੁੱਥੀ ਦੇਖੋ, ਸੀਲ ਸ਼ਰੀਫ ਮੱਝ ਹੈ। ਲਿਆਈ ਬਾਈ ਇੱਧਰ ਨੂੰ ਵਾਪਸ। ਸਿੰਗ ਕੁੰਡਿਆਂ ਦੀ ਇਹ ਵੀ, ਬਣਤਰ ਤੁਸੀਂ ਦੇਖੋ ਮੱਝ ਦੀ। ਸੇਮ ਰੇਟ ਆ ਦੋਸਤੋ ਦੋਨਾਂ ਮੱਝਾਂ ਪਹਿਲੀਆਂ ਦਾ। ਉੱਤੋਂ ਬਣਾਵਟ ਫੇਰ ਦੇਖੋ। ਇਹ ਦੋ ਮੱਝਾਂ ਤੁਹਾਨੂੰ ਚੰਗੇ ਥਣ ਹਵਾਨਿਆਂ ਦੀਆਂ ਦਿਖਾਤੀਆਂ। 3 ਨੰਬਰ ਤੇ ਇੱਕ ਝੋਟੀ ਹੋਰ ਫੁੱਲ ਬਾਡੀ weight ਵਾਲੀ। ਬਾਈ ਕਿੰਨਵਾਂ ਸੂਆ?
ਇਹ ਵੀ ਹਜੇ ਲੈ ਜਾਊ ਹਫਤਾ ਜੀ, ਦੂਜਾ ਸੂਆ ਜੀ।
ਠੀਕ ਹੈ, ਰੇਟ ਬਾਈ?
ਰੇਟ ਇਹਦਾ ਵੀ 1,65,000 ਰੁਪਏ ਜੀ।
ਠੀਕ ਹੈ, ਕਮਾ ਦੇ।
ਇਹਨੇ ਵੀ 15 ਲੀਟਰ ਪਹਿਲਾਂ ਨੇ ਦਿੱਤਾ ਜੀ, ਸਾਰੀਆਂ ਨੇ 15-15 ਲੀਟਰ ਵਾਲੀਆਂ ਜੀ ਪਹਿਲਾਂ ਦਿੱਤਾ ਜੀ।
ਠੀਕ ਹੈ, ਠੀਕ ਹੈ। ਸੋ ਦੋਸਤੋ, ਪਹਿਲਣਾ ਦਾ ਹੀ ਦੁੱਧ ਬਾਈ ਕਹਿੰਦਾ ਵੀ ਚੰਗਾ ਦੱਸਿਆ ਮਾਲਕਾਂ ਨੇ। ਬਾਡੀ weight ਵੇਖੋ ਮੱਝ ਦਾ। ਇਹਨੂੰ ਬਾਹਰ ਨੂੰ ਹੀ ਕੱਢ ਲਿਓ ਬਾਈ, ਥੋੜੀ ਲੰਬੀ ਤੋਰ ਦਿਆਂਗੇ। ਸਿੰਗ ਇਹ ਵੀ ਛੋਟਿਆਂ 'ਚ ਹੀ ਹੈ।
ਬਾਕੀ ਕੁਆਲਿਟੀ ਤੁਹਾਨੂੰ ਵੀ ਦਿਸੀ ਜਾਂਦੀ ਹੈ ਜੀ। ਬਸ ਪੁੱਤ,
ਸੇਮ ਰੇਟ ਆ ਦੋਸਤੋ ਤਿੰਨਾਂ ਮੱਝਾਂ ਦਾ ਜਿਹੜੀਆਂ ਪਹਿਲੇ ਤੋਂ 3 ਨੰਬਰਾਂ ਤੇ। ਇੱਧਰ ਦੀ ਘੁਮਾਇਓ ਗੋਰੇ ਬਾਈ ਧੁੱਪ ਵੱਲ ਦੀ।
ਉੱਤੋਂ ਦੀ ਘੁਮਾਇਓ ਫਰਸ਼ ਕੋਲ।
ਬਸ ਪੁੱਤ।
ਹਾਂ, ਲਿਆਓ ਬਈ ਬਸ।
ਬਸ ਬਸ।
ਸੋ ਹਵਾਨਾ ਫੇਰ ਦੇਖ ਲਓ ਮੱਝ ਦਾ, ਹਜੇ ਦਿਨ ਲਊਗੀ ਦੋਸਤੋ, ਕੋਈ ਪੁੜਾ ਨਹੀਂ ਨਿਵਿਆ। ਹਵਾਨਾ ਅੱਗੋਂ ਵੀ ਚੰਗੀ ਗਾਂਹ ਸ਼ੁਰੂਆਤ ਹੁੰਦੀ ਹੈ ਤੇ ਪਿਛਾਂਹ ਨੂੰ ਵੀ ਫੁੱਲ ਹੀ ਦਿਸਦਾ। ਸੇਮ ਰੇਟ ਇਹਨਾਂ ਤਿੰਨਾਂ ਮੱਝਾਂ ਦਾ 1,65,000 ਪਰ ਹੈੱਡ। ਤਿੰਨ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਤੀਆਂ, ਇਹਨਾਂ ਚੋਂ ਤੁਸੀਂ ਪਹਿਲੇ ਤਿੰਨ ਨੰਬਰਾਂ ਚੋਂ ਜਿਹੜੀ ਮਰਜ਼ੀ ਖਰੀਦ ਲਿਓ। ਪੂਛ ਫੜਿਓ ਬਾਈ।
ਜੇ ਗੱਭਣਾਂ ਵੀ ਕੋਈ ਲੈ ਗਿਆ ਨਾ ਜੀ, ਤੇ ਜਦੋਂ ਬਣੀਆਂ ਅਗਲਾ ਵੀਡੀਓ ਜ਼ਰੂਰ ਪਾਵੇ ਵੀ ਹਾਂ ਵਿਖਾਵੇ ਵੀ ਵਾਕਿਆ ਜਿਵੇਂ ਆਖਿਆ ਲੇਵੇ ਕਰਦੀਆਂ ਜੀ ਇਹ।
ਸਹੀ ਹੈ, ਸਹੀ। ਛੱਡ ਦੇ ਬਈ। ਸੋ ਇਹਦਾ ਹਵਾਨਾ ਤੁਸੀਂ ਦੇਖ ਲਓ। ਇਹ ਤੋਂ ਬਿਨਾ ਦੋਸਤੋ ਇੱਕ ਹੋਰ ਮੱਝ ਇਹਦੇ ਅੱਗੇ, ਤਿਆਰੀ ਚੰਗੀ ਹੈ। ਕਿੰਨਵਾਂ ਸੂਆ ਹੋਊ?
ਦੂਜਾ ਸੂਆ ਇਹ ਹੈ ਬਾਈ, ਇਹ ਤਿਆਰ ਹੀ ਹੈ ਜੀ, ਬਸ ਇਹ ਤਾਂ ਰਾਤ ਨੂੰ ਸੂ ਪਏ ਜੀ ਅੱਜ। ਤੇ ਜਾਂਦੇ ਇਹਦਾ 1,30,000 ਰੁਪਏ ਜੀ।
ਕੀ ਰੇਟ ਰਹੂਗਾ ਇਹਦਾ ਗੁਰੇ? ਠੀਕ ਹੈ, 1,30,000। ਮੱਝ ਬਰੀਕੀਆਂ 'ਚ ਹੈ। ਸਿੰਗ ਦਾ ਇੱਕ ਦਾ ਪੋਪਲਾ ਲੱਥਾ ਹੋਇਆ ਹੈ, ਖੋਲ ਇਹਦਾ ਮਤਲਬ ਉੱਪਰੋਂ ਲਹਿ ਗਿਆ। ਖੇਲ ਤੇ ਲੈ ਜਾਓ ਬਾਈ, ਅੰਦਰ ਹੀ ਤੋਰਾਂਗੇ। ਤਿਆਰੀ ਬੜੀ ਚੰਗੀ ਫੜਦੀ ਆਉਂਦੀ ਮੱਝ, ਥਣ ਇਹਦਾ ਵੀ ਚੰਗਾ ਲੱਗਾ।
ਆ ਜਾ ਪੁੱਤ।
ਸੋ ਦੇਖੋ ਹਵਾਨਾ ਬਰੀਕ ਹੈ, ਉੱਪਰੋਂ ਜਿਹੜੀ ਚਮੜੀ ਹੈ ਨਾ ਉਹ ਬਰੀਕ ਦਿਸਦੀ ਹੈ, ਪੂਛ ਵੀ ਪਤਲੀ ਹੈ। ਥਣ ਦਾ ਸਾਈਜ਼ ਤੁਹਾਨੂੰ ਮੈਂ ਉੱਥੇ ਜੋ ਰੁਕਦੀ ਉਦੋਂ ਦਿਖਾ ਦੂੰ। ਉਰਲੇ ਪਾਸੇ ਦਾ ਪੋਪਲਾ ਲੱਥਾ ਪਿਆ, ਇੱਥੋਂ ਥਣਾਂ 'ਚ ਬਿੱਥੀ ਦੇਖੋ। ਬਾਈ ਪੂਛ ਫੜੋ ਇਹਦੀ। ਉਹ ਤਿਆਰੀਆਂ ਆ ਦੋਸਤੋ, ਹਜੇ ਕੋਈ 2 ਦਿਨ ਲੈ ਵੀ ਸਕਦੀ ਹੈ। ਇੱਥੇ ਖੜੀ ਤਾਂ ਹੋ ਸਕਦਾ 2 ਦਿਨ ਵੱਧ ਵੀ ਲੈ ਜੇ, ਬਾਕੀ ਕਈ ਵਾਰ ਪਸ਼ੂ ਸੂ ਵੀ ਪੈਂਦਾ। ਇਧਰੋਂ ਤੁਸੀਂ ਥਣ ਤੇ ਥਣ ਦਾ ਸਾਈਜ਼ ਦੇਖ ਲਓ, ਬਿੱਥੀ ਥਣਾਂ 'ਚ ਦੇਖੋ ਇਦਾਂ ਦੀ ਹੈ।
ਇਧਰੋਂ ਵੀ ਦਿਖਾ ਦਿਓ।
ਸੋ 1,30,000 ਇਹਦੀ ਡਿਮਾਂਡ ਹੈ। ਹਵਾਨਾ ਫੇਰ ਦੇਖ ਲਓ, ਚੰਗੀ ਤਣੀ ਵੀ ਮੱਝ ਹੈ, ਹਜੇ ਹੋਰ ਭਰੂਗੀ ਆਥਣ ਤੱਕ, ਹੋ ਸਕਦਾ ਇਹ ਕੋਈ ਇੱਕ ਅੱਧਾ ਦਿਨ ਲੈ ਜੇ ਸੂਣ ਦੇ ਵਿੱਚ, ਤਾਂ ਉਦੋਂ ਤੱਕ ਹੋਰ ਬਣਦੀ ਜਾਊਗੀ। ਇੱਕ ਝੋਟੀ ਹੋਰ ਇਦੂੰ ਅੱਗੇ ਬਾਈ, ਕਿੰਨਵਾਂ ਸੂਆ ਇਹਦਾ?
ਦੂਜਾ ਸੂਆ ਇਹ ਹੈ ਜੀ।
ਠੀਕ ਹੈ, ਕਿੰਨਾ ਚਿਰ ਲਊਗੀ?
ਇਹ ਵੀ ਹਜੇ 5 ਦਿਨ ਲੈ ਜੂ, 6 ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ 1,20,000 ਰੁਪਏ ਜੀ।
ਖੁੱਲ। 1,20,000। ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ ਹੈ।
ਬਸ ਪੁੱਤਰ।
ਹਵਾਨਾ ਦੂਜੀਆਂ ਮੱਝਾਂ ਵਾਂਗੂ ਹੀ ਹੈ, ਥੋੜਾ ਬਹੁਤ ਉਨੀ ਇੱਕ ਢਾਂਚੇ ਦਾ ਫਰਕ ਹੈ ਤੇ ਉਹ ਜਾਂ ਰੇਟ ਉਹਨਾਂ ਨਾਲੋਂ ਇਹਦਾ ਘੱਟ ਹੈ। ਬਾਕੀ ਤੁਹਾਨੂੰ ਮੱਝ ਜਿਹੜੀ ਜੱਚਦੀ ਹੈ ਉਹ ਤੁਸੀਂ ਆ ਕੇ ਦੇਖ ਲਿਓ।
ਵਪਾਰ ਵਾਲੇ ਭਰਾ ਤੋਂ ਜੇ ਪਸ਼ੂ ਖਰੀਦਦੇ ਹੋ, ਥੋੜਾ ਫਾਇਦਾ ਇਹ ਹੋ ਜਾਂਦਾ ਵੀ ਥਣ ਪਾਸ ਕਰਨੇ ਤੁਹਾਨੂੰ ਸੌਖੇ ਆ, ਕਿਉਂਕਿ ਡਬਲ ਪਾਸਿੰਗ ਹੋ ਜਾਂਦੀ ਹੈ। ਪਹਿਲਾਂ ਇਹ ਪਾਸ ਕਰਕੇ ਲਿਆਏ ਆ ਥਣ, ਉਦੋਂ ਬਾਅਦ ਤੁਸੀਂ ਪਾਸ ਕਰ ਲਓਗੇ। ਮਤਲਬ ਗੱਭਣ ਪਸ਼ੂ ਖਰੀਦਦੇ ਹੋ ਤਾਂ ਇਸ ਪੱਖ ਤੋਂ ਕੋਈ ਡਰ ਨਹੀਂ ਰਹਿੰਦਾ। ਢਾਂਚਾ ਝੋਟੀ ਦਾ ਇਹਦਾ ਵੀ ਤੁਹਾਨੂੰ ਚੰਗਾ ਲੱਗੂਗਾ, ਪਿਛਾਂਹ ਨੂੰ ਵੀ ਹਵਾਨਾ ਰੱਖੂਗੀ, ਅੱਗੇ ਨੂੰ ਵੀ ਰੱਖੂਗੀ, ਥੋੜੀ ਕੱਚੀ ਹੈ।
ਦੁੱਧ ਪਹਿਲੇ ਸੂਏ ਵੀ ਬਹੁਤ ਚੰਗਾ ਦਿੱਤਾ ਜੀ।
ਠੀਕ ਹੈ।
ਬਾਕੀ ਆ ਕੁਆਲਿਟੀ ਤੁਸੀਂ ਪੂਛ ਪਾਛ ਦੀ ਦੇਖੀ ਜਾਂਦੇ ਜੀ ਉਂਝ ਵੀ।
ਸਹੀ। ਸੋ ਹਵਾਨਾ ਫੇਰ ਦੇਖੋ।
ਚਲੋ ਭਰਾ।
ਇੱਕ ਮੱਝ ਤੁਹਾਨੂੰ ਲਾਸਟ ਉੱਤੇ ਦਿਖਾ ਦਿੰਦਾ, ਵੈਸੇ ਇਹ ਦਿਖਾਉਣੀ ਨਹੀਂ ਸੀਗੀ ਕਿਉਂਕਿ ਆਈ ਹੋਣੀ ਹੈ ਬਾਈ। ਇਹਦੀ ਪੂਛ ਫੜ ਲਓ ਐ ਖੜੀ ਦੀ, ਕੇਰਾਂ ਆਪਾਂ ਮਾੜੀ ਜਿਹੀ ਐਂ ਦਿਖਾ ਦਈਏ। ਇਹ ਤਾਂ ਹੋਣੀ ਆਈ ਹੈ ਬਾਈ। ਗੋਰੇ ਬਾਈ, ਕਿੰਨਵਾਂ ਸੂਆ ਸੂ?
ਇਹ ਤੀਜੇ ਸੂਏ ਸੂਗੀ।
ਠੀਕ ਹੈ।
ਦੂਜੇ ਸੂਏ 16 ਲੀਟਰ ਮਾਲਕਾਂ ਨੇ ਤੋਂ ਕੰਡੇ ਵਾਲਾ ਦੁੱਧ ਚੋਇਆ 16 ਕਿਲੋ ਜੀ।
ਠੀਕ ਹੈ। ਦਿਨ ਕਿੰਨੇ ਲਊਗੀ ਹਜੇ?
ਹਜੇ ਦਿਨ 8-9 ਲੈ ਜੂ, 10 ਵੀ ਲੈ ਸਕਦੇ।
ਰੇਟ ਇਹਦਾ ਕੀ ਰੱਖਾਂਗੇ?
ਰੇਟ ਇਹਦਾ ਹਜੇ ਹੁਣੇ ਆ ਜੀ, ਕੱਚੀ ਮੈਂਹ ਆ ਜੀ।
ਠੀਕ ਹੈ, ਓਕੇ।
ਡੇਢ ਦੀ ਦੇ ਦਿਆਂਗੇ ਜੀ ਅੱਜ।
ਠੀਕ ਹੈ। ਸੋ ਵੈਸੇ ਇਹ ਹੋਣੀ ਆਈ ਹੈ, ਇਹਦਾ ਧਲਿਆਰਾ ਵੀ ਨਹੀਂ ਬਦਲਿਆ, ਤੁਸੀਂ ਦੇਖੋਗੇ ਇਹਨੂੰ ਅਸੀਂ ਤੁਹਾਨੂੰ ਵੀਡੀਓ 'ਚ ਦਿਖਾ ਵੀ ਨਹੀਂ ਰਹੇ ਸੀ ਪਹਿਲਾਂ, ਫਿਰ ਸੋਚਿਆ ਵੀ ਕਈ ਵਾਰਾਂ ਕਿਸੇ ਭਰਾ ਨੇ ਸਹੀ ਹੈ, ਕਿਸੇ ਭਰਾ ਨੇ ਪਸ਼ੂ ਆ ਕੇ ਪਾਸ ਕਰਨਾ ਹੁੰਦਾ, ਉਹਨੂੰ ਚੰਗਾ ਲੱਗੇ ਤਾਂ ਫੁੱਲ ਬਾਡੀ weight ਦੀ ਇਹ ਮੱਝ, 1.5 ਲੱਖ ਰੁਪਇਆ ਡਿਮਾਂਡ ਆ, ਉੱਤੋਂ ਚੜਾਈ ਬਹੁਤ ਚੰਗੀ ਹੈ।
ਇਹਦਾ ਗੱਲ ਚ ਵੈਸੇ ਸੰਗਲ ਵੀ ਉਵੇਂ ਹੀ ਪਾਇਆ ਵਾ ਜੀ ਹਜੇ ਲਾਇਆ ਨਹੀਂ।
ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਚੰਗਾ ਰੁੱਖ ਹਵਾਨੇ ਦਾ ਹੁਣ ਵੀ ਦਿਸਦਾ ਤੇ ਹਜੇ ਇਹ ਪੂਰਾ ਭਰੂਗੀ ਵੀ। ਸੋ 6 ਮੱਝਾਂ ਇਸ ਵੀਡੀਓ ਦੇ ਵਿੱਚ ਹੈ। ਕੀਮਤ ਦੀ ਜੇ ਗੱਲ ਕਰੀਏ ਤਾਂ 1.20 ਤੋਂ ਸ਼ੁਰੂ ਹੋ ਕੇ 1,65,000 ਹਾਈਐਸਟ ਰੇਟ ਤੱਕ ਦੀਆਂ ਮੱਝਾਂ ਹੈ ਇਸ ਟਾਈਮ ਦੀਆਂ। ਕੀਮਤਾਂ ਜਿਵੇਂ ਜਿਵੇਂ ਪਸ਼ੂ ਤਿਆਰ ਹੁੰਦੇ ਆ ਵੱਧਦੀਆਂ ਘਟਦੀਆਂ ਰਹਿੰਦੀਆਂ, ਬਾਕੀ ਤੁਹਾਨੂੰ ਅੱਜ ਦੇ ਹਿਸਾਬ ਤੇ ਪਸ਼ੂ ਜਿਹੜਾ ਜੱਚਦਾ ਤਾਂ 20 ਅਗਸਤ ਨੂੰ ਵੀਡੀਓ ਹੈ।
ਹੁਣ ਇਹ ਮੈਂ 2 ਲੱਖ ਰੁਪਏ ਦੀ ਹੈ ਜੀ। ਸਵਾ ਕੇ ਆਪਾਂ ਦੁੱਧ ਚਵਾ ਕੇ ਵੇਚਣ 2 ਲੱਖ ਰੁਪਏ ਦੀ ਮੈਂ, ਤੁਸੀਂ ਵੀ ਵੇਖੀ ਜਾਂਦੇ ਜੀ ਇਹਦਾ ਕੁਆਲਿਟੀ ਪੁੜਾ।
ਸਹੀ ਹੈ,
ਪਰ ਅੱਜ ਆਪਣੇ ਕੋਲੇ ਅੱਜ ਹੀ ਆਈ ਹੈ ਤੇ ਆਪਾਂ ਅੱਜ ਹੀ ਦੱਸਤਾ ਵੀ ਡੇਢ ਦੀ ਦੇ ਦਾਂਗੇ।
ਠੀਕ ਹੈ। ਸੋ ਬੜੀ ਸੋਹਣੀ ਖੜਦੀ ਹੈ ਦੋਸਤੋ, ਇਹਦਾ ਢਾਂਚਾ ਹੀ ਬੜਾ ਮੱਝ ਦਾ ਵੱਡਾ ਹੈ। ਇਥੋਂ ਤੁਸੀਂ ਇਹਦੀ ਅਗਾੜੀ ਦੇਖੋ, ਥਣ ਇਹਦਾ ਵੀ ਪਹਿਲੀ ਝੋਟੀ ਵਾਂਗੂ ਹੀ ਲੱਗਾ ਹੈ। ਉੱਤੋਂ ਚੜਾਈ ਦੇਖ ਲਓ ਝੋਟੀ ਦੀ। ਪੂਛ ਫੜਿਓ ਬਈ ਫੇਰ ਗੋਰੇ ਨੂੰ ਮਾੜਾ ਹਿਲਾਇਓ।
ਬਸ
ਸੋ ਹੁਣ ਦੇਖੋ ਹਵਾਨਾ। ਸੋ 1.5 ਲੱਖ ਰੁਪਇਆ ਡਿਮਾਂਡ ਹੈ ਤੇ ਹਜੇ ਕੱਚੀ ਹੈ।
ਬਹੁਤ ਭਰਨਾ ਜੀ ਹਲੇ। ਬਾਕੀ ਸੀਲ ਠੰਡੀ ਹੈ ਜੀ ਇਹ ਵੀ, ਐ ਨਹੀਂ ਗੱਲ ਕੋਈ ਜੀ।
ਠੀਕ ਹੈ ਬਈ। ਸੋ ਇਹ ਦੱਸੋ ਮੱਝਾਂ ਅੱਜ ਦੀ ਵੀਡੀਓ 'ਚ ਬਾਈ ਕੋਲ ਵਿਕਰੀ ਵਾਲੀਆਂ ਸੀ, ਤੁਸੀਂ ਜਿਹੜਾ ਪਸ਼ੂ ਜਚਿਆ ਤਸੱਲੀ ਕਰ ਲਿਓ ਜੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਹਰਬਾਨੀ।